ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਆਫਰਸ ਲੈ ਕੇ ਆ ਰਹੇ ਹਾਂ। ਸੋ ਅੱਜ ਅਸੀਂ ਆਪਣੀ ਪਹਿਲੀ ਆਫਰ ਲਾਂਚ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਸਾਡੀ ਆਫਰ ਕੀ ਹੈ। ਸੋ ਅੱਜ ਮੈਂ ਤੁਹਾਨੂੰ ਕਾਟਨ ਦੇ ਸੂਟ ਦਿਖਾਉਣ ਜਾ ਰਹੀ ਹਾਂ। ਹਾਂਜੀ, ਸਾਡਾ ਪਹਿਲਾ ਸੂਟ ਇਹ ਰਾਮਟੈਕਸ ਬੇਸ ਹੈ। ਇਹਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਸੋ ਇਹਦੀ ਪਲੇਨ ਬਾਟਮ ਆਏਗੀ। ਸੈਲਫ ਦੇ ਵਿੱਚ ਇਹ ਜਿਹੜਾ ਸਟੱਫ ਹੈ, ਇਹਨਾਂ ਦੋਨਾਂ ਦਾ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੈ। ਸੋ ਇਹ ਇਹਦੇ ਵਿੱਚ ਗਰਮੀ ਘੱਟ ਲੱਗਦੀ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈ ਇਹ। ਹਾਂਜੀ, ਸਾਡਾ ਸੈਕਿੰਡ ਸੂਟ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਆਲ ਓਵਰ ਤੁਸੀਂ ਡਰੈਸ ਵੀ ਬਣਾ ਸਕਦੇ ਹੋ, ਇਹਦੀ ਫਰੋਕ ਵੀ ਬਣਾ ਸਕਦੇ ਹੋ। ਲਾਈਕ ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਨਾਲ ਵੀਅਰ ਕਰ ਸਕਦੇ ਹੋ। ਇਵਨ ਇਹਦੀ ਸ਼ਰਟ ਬਣਾ ਕੇ ਇਹਨੂੰ ਤੁਸੀਂ ਵਾਈਟ ਬਾਟਮ ਦੇ ਨਾਲ ਵੀ ਵੀਅਰ ਕਰ ਸਕਦੇ ਹੋ। ਸੋ ਤੁਸੀਂ ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ। ਹਾਂਜੀ, ਇਸ ਤੋਂ ਨੈਕਸਟ ਬਹੁਤ ਸੋਹਣੀ ਪ੍ਰਿੰਟਿੰਗ, ਇਹ ਵੀ ਰਾਮਟੈਕਸ ਦਾ ਸੂਟ ਹੈ। ਇਹਦੇ ਵਿੱਚ ਤਿੰਨ ਸ਼ੇਡ ਨੇ ਬਹੁਤ ਹੀ ਪਿਆਰੇ। ਇਹ ਮਹਿੰਦੀ ਸ਼ੇਡ ਆ ਜਾਏਗਾ, ਇਹ ਪਰਪਲ ਸ਼ੇਡ ਹੈ, ਪਲੱਸ ਇੱਕ ਮੈਰੂਨ ਸ਼ੇਡ ਹੈ। ਸੋ ਤਿੰਨਾਂ ਦਾ ਕਲਰ ਕੰਬੀਨੇਸ਼ਨ ਬਹੁਤ ਪਿਆਰਾ। ਇਹਦੇ ਨਾਲ ਤੁਸੀਂ ਕੰਟਰਾਸਟ ਸਲਵਾਰ ਵੀ ਕਰ ਸਕਦੇ ਹੋ। ਆਲ ਓਵਰ ਵੀ ਇਹ ਬਹੁਤ ਪਿਆਰਾ ਲੱਗਦਾ ਹੈ। ਸੋ ਨਿੱਕੀ ਬੂਟੀ ਵਾਲੇ ਮੋਸਟਲੀ ਜਿਹੜੀਆਂ ਫੀਮੇਲਸ ਹੁੰਦੀਆਂ, ਉਹਨਾਂ ਨੂੰ ਸੂਟ ਬਹੁਤ ਪਸੰਦ ਆਉਂਦੇ ਨੇ ਤੇ ਇਹਨੂੰ ਆਪਾਂ ਡੇਲੀ ਵੀਅਰ ਲਈ ਬਹੁਤ ਹੀ ਕੰਫਰਟੇਬਲ ਫੈਬਰਿਕ ਹੈ। ਇਹ ਵੀ ਰਾਮਟੈਕਸ ਦਾ ਪ੍ਰਿੰਟ ਹੈ। ਇਹਦੇ ਨਾਲ ਪਲੇਨ ਬਾਟਮ ਹੈ ਬਲੈਕ ਸ਼ੇਡ ਦੀ। ਇਹ ਫੈਬਰਿਕ ਵੀ ਬਹੁਤ ਹੀ ਕੂਲ ਹੈ। ਸੋ ਜਿਵੇਂ ਹੁਣ ਭਾਦੋ ਦੀ ਗਰਮੀ ਆਉਣੀ ਹੈ, ਉਹਦੇ ਵਿੱਚ ਇਹ ਸਟੱਫ ਜ਼ਿਆਦਾ ਬੈਟਰ ਰਹਿੰਦਾ ਹੈ। ਪਹਿਲਾਂ ਤੁਸੀਂ ਇਹਨੂੰ ਬਾਹਰ ਅੰਦਰ ਲਈ ਯੂਜ਼ ਕਰ ਸਕਦੇ ਹੋ, ਫਿਰ ਤੁਸੀਂ ਘਰੇ ਵੀ ਇਹਨਾਂ ਇਹ ਫੈਬਰਿਕ ਨੂੰ ਆਰਾਮ ਨਾਲ ਪਾ ਸਕਦੇ ਹੋ। ਹਾਂਜੀ, ਸਾਡਾ ਨੈਕਸਟ ਸੂਟ, ਇਹ ਫੈਬਰਿਕ ਬਹੁਤ ਹੀ ਕੂਲ ਹੈ। ਇਹ ਸਾਢੇ ਤਿੰਨ ਮੀਟਰ ਫੈਬਰਿਕ ਹੋਏਗਾ ਬੜੇ ਪਨੇ ਦੇ ਵਿੱਚ। ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਟਰਾਸਟ ਹੈ। ਸੋ ਗਰਮੀਆਂ ਦੇ ਅਕੋਰਡਿੰਗ ਇਹ I think best shade ਹੈਗਾ। ਹਾਂਜੀ, ਇਹ ਵੀ ਰਾਮਟੈਕਸ ਬੇਸ ਹੈ। ਇਹ ਆਲ ਓਵਰ ਸੂਟ ਹੈ। ਇਹਦੀ ਪ੍ਰਿੰਟਿੰਗ ਬਹੁਤ ਪਿਆਰੀ ਹੈ। ਇਹਦਾ ਕੰਬੀਨੇਸ਼ਨ ਵੀ, ਈਵਨ ਤੁਸੀਂ ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਲਗਾ ਰੱਖਿਆ ਹੈ।
ਹਾਂਜੀ, ਇਹ ਸਾਡਾ ਲਾਸਟ ਸੂਟ, ਇਹਦੀ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ। ਇਹ ਜਿਹੜੀ ਤੁਹਾਨੂੰ ਮੈਂ ਕਲੈਕਸ਼ਨ ਦਿਖਾਈ ਹੈ, ਇਹਨਾਂ ਦੇ ਨਾਲ ਦੁਪੱਟੇ ਨਹੀਂ ਹੈਗੇ ਤੇ ਇਹ ਸਾਰੇ ਦੇ ਸਾਰੇ ਸੂਟ ਜਿਹੜੇ ਨੇਗੇ ਉਹ ਅੱਠ ਸੌ ਪੰਜਾਹ ਦੇ ਆ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ। ਜੋ ਵੀ ਤੁਹਾਨੂੰ ਕੋਈ ਸੂਟ ਤੁਹਾਨੂੰ ਲੱਗ ਰਿਹਾ ਵੀ ਤੁਸੀਂ ਬਾਏ ਕਰਨਾ, ਤਾਂ ਪਲੀਜ਼ ਤੁਸੀਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਬੁੱਕ ਕਰੋ ਤੇ ਈਵਨ WhatsApp ਤੇ ਬੁੱਕ ਕਰਾ ਸਕਦੇ ਹੋ। ਪਰ ਪਲੀਜ਼ ਇੱਕ ਰਿਕੁਐਸਟ ਆ, ਤੁਸੀਂ ਪੇਮੈਂਟ ਨਾਲ ਦੀ ਨਾਲ ਕਰਵਾ ਦਿਓ, ਕਿਉਂਕਿ ਬਾਕੀ ਦੀਆਂ ਕਈ ਵਾਰੀ ਕੀ ਹੁੰਦਾ, ਕੋਈ ਭੈਣ ਬੁੱਕ ਕਰਵਾ ਲੈਂਦੀ ਹੈ ਬਟ ਪੇਮੈਂਟ ਪੇਮੈਂਟ ਕਰਕੇ ਨਹੀਂ ਉਹਨਾਂ ਨੂੰ ਸੂਟ ਮਿਲ ਪਾਉਂਦਾ। ਜਿਨ੍ਹਾਂ ਦੀ ਪੇਮੈਂਟ ਆ ਜਾਂਦੀ ਹੈ, ਸੋ ਉਹਨਾਂ ਦੀ ਬੁਕਿੰਗ ਕਨਫਰਮਡ ਹੋ ਜਾਂਦੀ ਹੈ। ਹਾਂਜੀ, ਇਹ ਜਿਹੜੇ ਸੂਟ ਨੇ ਕਾਟਨ ਦੇ, ਇਹਨਾਂ ਦੇ ਨਾਲ ਦੁਪੱਟੇ ਨੇ। ਸੋ ਤੁਸੀਂ ਦੁਪੱਟਾ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਾਟਨ ਦਾ dupatta. Printing combination, colour combination ਬਹੁਤ ਹੀ ਪਿਆਰੇ ਨੇ ਤੇ ਸਟੱਫ ਦੀ ਕੁਆਲਿਟੀ ਵੀ ਬਹੁਤ ਗੁੱਡ ਹੈ। ਸੋ ਇਹ ਵੀਅਰ ਕਰਨਾ ਬਹੁਤ ਈਜ਼ੀ ਹੈ। ਹਾਂਜੀ, ਸਾਡੇ ਨੈਕਸਟ ਸੂਟ, ਇਹਦੇ ਵਿੱਚ ਸੈਲਫ ਪ੍ਰਿੰਟਿੰਗ ਹੈ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈ। ਇਹਦੇ ਨਾਲ ਗ੍ਰੇ ਕਲਰ ਦਾ ਦੁਪੱਟਾ ਹੈ, ਦੁਪੱਟੇ ਦੇ ਵਿੱਚ ਚੈੱਕ ਬਣਿਆ ਬਹੁਤ ਸੋਹਣਾ। ਇਹ ਜੋ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈ। ਈਵਨ ਇਹਦਾ ਸਟੱਫ ਵੀ ਬਹੁਤ ਹੀ ਕੂਲ ਹੈ, ਲਾਈਕ ਬਹੁਤ ਹੀ ਸੌਫਟ ਤੇ ਲਾਈਟ weight। ਸੋ ਤੁਹਾਨੂੰ ਬਹੁਤ ਪਸੰਦ ਆਏਗਾ। ਇਹਦੇ ਨਾਲ ਅਸੀਂ ਡਾਰਕ ਦੁਪੱਟੇ ਦਾ ਕੰਬੀਨੇਸ਼ਨ ਰੱਖਿਆ। ਜੇਕਰ ਬਾਈ ਚਾਂਸ ਕਿਸੇ ਨੂੰ ਲੱਗ ਰਿਹਾ ਵੀ ਉਹਨਾਂ ਨੂੰ ਦੁਪੱਟਾ ਇਹ ਨਹੀਂ ਚਾਹੀਦਾ, ਉਹਨਾਂ ਨੇ ਕਲਰ ਚੇਂਜ ਕਰਾਉਣਾ, ਤਾਂ ਉਹ ਵੀ ਹੋ ਜਾਏਗਾ। ਹਾਂਜੀ, ਨੈਕਸਟ ਸੂਟ, ਇਹ pure ਕਾਟਨ ਦੇ ਸੂਟ ਨੇ ਸਾਰੇ ਦੇ ਸਾਰੇ। ਤੁਸੀਂ ਪ੍ਰਿੰਟਿੰਗ ਦੇਖੋ, ਇਹਦੇ ਨਾਲ ਅਸੀਂ ਗ੍ਰੇ ਦਾ ਕੰਬੀਨੇਸ਼ਨ ਰੱਖਿਆ। ਕਿਸੇ ਨੂੰ ਲੱਗ ਰਿਹਾ ਵੀ ਉਹਨੇ ਬਲੂ ਲੈਣਾ ਜਾਂ ਸੇਮ ਨਾਲ ਦਾ ਉਹਨਾਂ ਨੂੰ ਦੁਪੱਟਾ ਚਾਹੀਦਾ, ਸੋ ਆਪਾਂ ਉਹ ਵੀ ਰੈਡੀ ਕਰ ਦਾਂਗੇ। ਹਾਂਜੀ, ਹੁਣ ਤੁਸੀਂ ਇਹ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ, ਆਈ ਕੈਚਿੰਗ, ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਹੈ। ਇਹਦੇ ਨਾਲ ਆਪਾਂ ਦੋ ਤਰ੍ਹਾਂ ਦੇ ਦੁਪੱਟੇ ਯੂਜ਼ ਕਰ ਸਕਦੇ ਹਾਂ, ਮੈਰੂਨ ਦੁਪੱਟਾ ਵੀ ਇਹਦੇ ਨਾਲ ਪਿਆਰਾ ਲੱਗੇਗਾ ਤੇ mustard we. So according to your choice ਆਪਾਂ ਦੁਪੱਟਾ ਰੈਡੀ ਕਰ ਦਾਂਗੇ। ਹਾਂਜੀ, ਦੁਪੱਟੇ ਵਾਲੇ ਸੂਟਾਂ ਸਾਡਾ ਲਾਸਟ ਸੂਟ, ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਨੇ ਸੇਮ ਕੋਟਾ ਦਾ ਦੁਪੱਟਾ ਰੈਡੀ ਕਰਿਆ ਹੈ। ਸੋ ਇਹ ਸਾਡੀ ਜਿਹੜੀ ਅੱਜ ਦੀ ਕਲੈਕਸ਼ਨ ਸੀਗੀ, ਇਹ ਸਾਰੇ ਦੇ ਸਾਰੇ ਸੇਲ ਦੇ ਵਿੱਚ ਨੇ। ਸੋ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਰਿਹਾ ਤਾਂ ਜਲਦੀ ਤੋਂ ਜਲਦੀ ਤੁਸੀਂ ਆਪਣੀ ਬੁਕਿੰਗ ਕਰਾਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੇ। Thank you.